ਤੁਸੀਂ ਤਾਂ ਹਜੇ ਆਹੀ ਰੋਟੀ ਨਹੀਂ ਖਾਧੀ। ਮੈਂ ਤੁਹਾਨੂੰ ਪੁੱਛਣ ਆਈ ਸੀ ਕਿ ਹੋਰ ਰੋਟੀ ਲਓਗੇ? ਆਹ ਲਓ ਤੁਹਾਡਾ ਪਾਣੀ। ਤੁਸੀਂ ਸੋਚੀ ਕੀ ਜਾਂਦੇ ਹੋ? ਮੈਂ ਹਮੇਸ਼ਾ ਦੇਖਦੀ ਹਾਂ, ਜਦੋਂ ਵੀ ਤੁਸੀਂ ਰੋਟੀ ਖਾਂਦੇ ਹੋ ਕੁਛ ਨਾ ਕੁਛ ਸੋਚਦੇ ਹੀ ਰਹਿੰਦੇ ਹੋ।
ਸਿਮਰਨ, ਤੈਨੂੰ ਪਤਾ ਅੱਜ ਇੱਕ ਮਹੀਨਾ ਹੋ ਗਿਆ ਵੀਰੇ ਨੂੰ ਗਏ ਨੂੰ। ਪਤਾ ਨਹੀਂ ਵੀਰਾ ਕਿਸ ਹਾਲਾਤਾਂ 'ਚ ਹੋਊਗਾ। ਮੈਨੂੰ ਭੁੱਖ ਲੱਗਦੀ ਆ, ਤੂੰ ਤਾਂ ਮੈਨੂੰ ਰੋਟੀ ਬਣਾ ਕੇ ਦੇ ਦਿੰਨੀ ਆ, ਵੀਰੇ ਨੂੰ ਕੌਣ ਰੋਟੀ ਬਣਾ ਕੇ ਦਿੰਦਾ ਹੋਊਗਾ? ਨਾਲੇ ਤੈਨੂੰ ਪਤਾ ਵੀਰੇ ਨੂੰ ਤਾਂ ਬਾਹਰਲਾ ਖਾਣਾ ਬਿਲਕੁਲ ਨਹੀਂ ਪਸੰਦ ਸੀ। ਪਤਾ ਨਹੀਂ ਕਿਹੜੇ ਹਾਲਾਤਾਂ 'ਚ ਹੋਊਗਾ ਮੇਰਾ ਵੀਰਾ।
ਤੁਸੀਂ ਹਜੇ ਵੀ ਵੀਰੇ ਬਾਰੇ ਸੋਚੀ ਜਾਂਦੇ ਹੋ।
ਸਿਮਰਨ, ਵੀਰੇ ਬਾਰੇ ਨਾ ਸੋਚਾਂ ਤਾਂ ਹੋਰ ਕਿਹਦੇ ਬਾਰੇ ਸੋਚਾਂ?
ਵੀਰਾ ਨਾ ਵੱਡਾ ਵਾ, ਵੀਰੇ ਨੂੰ ਆਪ ਹੀ ਚਾਹੀਦਾ ਸੀ ਕਿ ਮੈਂ ਵਾਪਸ ਆ ਜਾ। ਦੋ ਦਿਨ ਕਹਿ ਕੇ ਗਏ ਸੀਗੇ ਤੁਹਾਨੂੰ ਤੇ ਅੱਜ ਮਹੀਨਾ ਹੋ ਗਿਆ ਪੂਰਾ।
ਸਿਮਰਨ, ਤੈਨੂੰ ਨਹੀਂ ਪਤਾ, ਜਦੋਂ ਵੀਰਾ ਕਿਸੇ ਨੂੰ ਬੁਲਾਉਣਾ ਛੱਡ ਦੇ ਨਾ, ਵੀਰਾ ਉਹਨੂੰ ਫਿਰ ਸਾਰੀ ਉਮਰ ਨਹੀਂ ਬੁਲਾਉਂਦਾ। ਮੈਨੂੰ ਹਮੇਸ਼ਾ ਇਹੀ ਡਰ ਲੱਗਾ ਰਹਿੰਦਾ ਸੀ ਕਿ ਮੇਰੇ ਤੋਂ ਕੋਈ ਅਜਿਹੀ ਗਲਤੀ ਨਾ ਹੋਵੇ ਕਿ ਵੀਰਾ ਮੈਨੂੰ ਬੁਲਾਣਾ ਹੀ ਛੱਡ ਦੇ, ਪਰ ਹੁਣ ਇਹੀ ਹੋ ਰਿਹਾ ਸਭ ਕੁਝ।
ਨਾਲੇ ਤੁਸੀਂ ਕਹਿੰਦੇ ਸੀਗੇ ਤੁਹਾਨੂੰ ਵੀਰੇ ਬਾਰੇ ਪਤਾ ਚੱਲਿਆ, ਕਿਹਦੇ ਤੋਂ ਪਤਾ ਚੱਲਿਆ?
ਸਿਮਰਨ, ਮੈਨੂੰ ਸੰਗਤ 'ਚ ਬੰਦਾ ਮਿਲਿਆ ਸੀ, ਉਹਨੇ ਦੱਸਿਆ ਕਿ ਵੀਰਾ ਗੁਰਦੁਆਰਾ ਸਾਹਿਬ ਰੋਜ਼ ਆਉਂਦਾ ਵਾ। ਮੈਂ ਉਹ ਟਾਈਮ ਤੇ ਜਾਣਾ ਵੀ ਸ਼ੁਰੂ ਕਰਤਾ, ਪਰ ਵੀਰੇ ਨੂੰ ਕਿੱਦਾਂ ਪਤਾ ਲੱਗਿਆ, ਵੀਰੇ ਨੇ ਟਾਈਮ ਹੀ ਚੇਂਜ ਕਰਤਾ। ਸਿਮਰਨ, ਮੈਨੂੰ ਤਾਂ ਇਹ ਵੀ ਪਤਾ ਲੱਗਿਆ ਕਿ ਵੀਰਾ ਕਿਰਾਏ ਤੇ ਰਹਿ ਰਿਹਾ, ਆਪਣਾ ਘਰ ਹੁੰਦਿਆਂ ਸੁੰਦਿਆਂ। ਕਿੰਨੀ ਸ਼ਰਮ ਵਾਲੀ ਗੱਲ ਆ ਕਿ ਵੀਰਾ ਕਿਰਾਏ ਤੇ ਰਹਿ ਰਿਹਾ। ਹੁਣ ਤੂੰ ਇਹ ਸੋਚ ਕੇ ਦੇਖ ਕਿ ਇੱਕ ਦੁਕਾਨ ਸੀ ਵੀਰੇ ਕੋ, ਉਹ ਵੀ ਆਪਾਂ ਖੋਹ ਲਈ। ਵੀਰੇ ਦਾ ਖਰਚਾ ਪਾਣੀ ਕਿੱਦਾਂ ਚੱਲਦਾ ਹੋਊਗਾ? ਕਿਰਾਇਆ ਨਿਕਲਦਾ ਵੀ ਹੋਊਗਾ ਕਿ ਨਹੀਂ ਨਿਕਲਦਾ ਹੋਊਗਾ? ਮੈਨੂੰ ਤਾਂ ਐਂ ਲੱਗਦਾ ਕਿ ਵੀਰਾ ਰੋਟੀ ਪਤਾ ਨਹੀਂ ਖਾਂਦਾ ਹੋਊਗਾ ਕਿ ਭੁੱਖਾ ਹੀ ਸੋ ਜਾਂਦਾ ਹੋਊਗਾ। ਸਿਮਰਨ, ਮੈਂ ਤਾਂ ਕਦੇ-ਕਦੇ ਇਹ ਸੋਚਦਾ ਹੁੰਦਾ ਵਾਂ ਕਿ ਵੀਰਾ ਇਕੱਲਾ ਨਹੀਂ ਗਿਆ, ਵੀਰਾ ਨਾਲ ਮੇਰੀ ਕਿਸਮਤ ਵੀ ਲੈ ਗਿਆ।
ਤੁਸੀਂ ਏਦਾਂ ਕਿਉਂ ਕਹੀ ਜਾਂਦੇ ਹੋ?
ਪਹਿਲੇ ਕਿੰਨਾ ਵਧੀਆ ਹੁੰਦਾ ਸੀ, ਸਾਰਾ ਖਰਚਾ ਪਾਣੀ ਵੀਰਾ ਕਰਦਾ ਸੀ। ਜਦੋਂ ਦੁਕਾਨ ਤੇ ਸੇਲ ਵਧੀਆ ਹੁੰਦੀ ਸੀ, ਪੱਚੀ ਤੀਹ ਹਜ਼ਾਰ ਸੇਲ ਹੁੰਦੀ ਸੀ ਦਿਨ ਦੀ। ਕੱਲ ਸੰਡੇ ਸੀ, ਪਤਾ ਕਿੰਨੀ ਸੇਲ ਹੋਈ? ਸਿਰਫ ਨੌ ਸੌ ਰੁਪਈਆ।
ਹੁਣ ਤਾਂ ਕੰਪਨੀ ਵਾਲਿਆਂ ਨੇ ਵੀ ਮਾਲ ਦੇਣਾ ਛੱਡਤਾ ਵਾ, ਕਿਉਂਕਿ ਜੇ ਪੈਸੇ ਨਹੀਂ ਦੇਵਾਂਗੇ ਤਾਂ ਸਮਾਨ ਅਗਲਾ ਕਿੱਦਾਂ ਦਊਗਾ ਉਧਾਰ? ਸਾਰੇ ਵੀਰੇ ਬਾਰੇ ਪੁੱਛਦੇ ਆ। ਰੋਜ਼ ਮੈਂ ਕੋਈ ਨਾ ਕੋਈ ਬਹਾਨਾ ਲਾ ਕੇ ਟਾਲ ਦਿੰਦਾ ਵਾ, ਪਰ ਮਾਰਕੀਟ 'ਚ ਪਤਾ ਤਾਂ ਲੱਗਦਾ ਹੀ ਆ ਕਿ ਹੁਣ ਦੁਕਾਨ ਸਿਰਫ ਬਾਬਾ ਹੀ ਚਲਾ ਰਿਹਾ ਵਾ। ਸਿਮਰਨ, ਆਪਣਾ ਕੀ ਬਣੂਗਾ? ਇੱਦਾਂ ਤਾਂ ਖਰਚਾ ਪਾਣੀ ਵੀ ਨਹੀਂ ਨਿਕਲਣਾ ਤੇ ਮੈਨੂੰ ਲੱਗਦਾ ਇੱਕ ਦਿਨ ਆਪਾਂ ਨੂੰ ਦੁਕਾਨ ਬੰਦ ਕਰਨੀ ਪੈਣੀ ਆ। ਅੱਜ ਸਿਮਰਨ, ਨੇਹਾ ਉਹਨਾਂ ਨੂੰ ਤਨਖਾਹ ਦੇਣੀ ਆ। ਮੈਂ ਤਾਂ ਇਹ ਸੋਚ ਰਿਹਾ ਕਿ ਜੇਬ 'ਚ ਮੇਰੇ ਦੋ ਹਜ਼ਾਰ ਰੁਪਈਆ ਵਾ, ਮੈਂ ਕਿੱਦਾਂ ਤਨਖਾਹ ਦਊਂਗਾ, ਕਿੱਦਾਂ ਗੁਜ਼ਾਰਾ ਹੋਊਗਾ ਸਿਮਰਨ?
ਮੇਰੇ ਕੋਲ ਨਾ ਕੁਛ ਪੈਸੇ ਪਏ ਆ, ਅਗਰ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਉਹ ਲਿਆ ਕੇ ਦੇ ਦਿੰਦੀ ਹਾਂ।
ਕਿੰਨੀ ਕੁ ਦੇਰ ਘਰੋਂ ਕੱਢ ਕੱਢ ਕੇ ਖਾਂਦੇ ਰਵਾਂਗੇ? ਅਖੀਰ ਨੂੰ ਤਾਂ ਪਛਤਾਣਾ ਪੈਣਾ ਨਾ। ਤੂੰ ਆਪ ਸੋਚ, ਪਹਿਲੇ ਕਿੰਨਾ ਵਧੀਆ ਹੁੰਦਾ ਸੀ, ਕਿਤੇ ਵੀ ਆ ਜਾ ਸਕਦੇ ਸੀ, ਕਿਸੇ ਰਿਸ਼ਤੇਦਾਰ ਘਰੇ ਆਪਾਂ ਚਾਰ ਦਿਨ ਰਹਿਣਾ ਰਹਿ ਵੀ ਸਕਦੇ ਸੀ। ਅੱਜ ਦੇ ਟਾਈਮ 'ਚ ਆਪਾਂ ਇੱਕ ਦਿਨ ਦੁਕਾਨ ਬੰਦ ਕਰਕੇ ਵੀ ਕਿਤੇ ਨਹੀਂ ਜਾ ਸਕਦੇ। ਸਿਮਰਨ, ਜਦੋਂ ਦਾ ਵੀਰਾ ਗਿਆ ਨਾ, ਜ਼ਿੰਦਗੀ ਨਾ ਰੁਕ ਗਈ ਆ। ਮੈਂ ਨਾ ਤੁਹਾਡੇ ਸਾਰਿਆਂ ਦੀਆਂ ਗੱਲਾਂ 'ਚ ਆ ਕੇ ਆਪਣਾ ਅਸਲੀ ਰਿਸ਼ਤਾ ਗਵਾ ਲਿਆ ਵਾ। ਸਿਮਰਨ, ਮੈਂ ਨਹੀਂ ਰੋਟੀ ਖਾਣੀ।
ਓਕੇ ਵੀਰੇ। ਨੇਹਾ,
ਹਾਂ ਸਿਮਰਨ।
ਆ ਫੜ ਪੈਸੇ।
ਆਹ ਕਾਹਦੇ ਪੈਸੇ ਆ?
ਹੌਲੀ ਬੋਲ, ਉੱਚੀ ਕਿਉਂ ਬੋਲਦੀ ਪਈ ਆ? ਅੱਜ ਕਿੰਨੀ ਤਰੀਕ ਆ?
ਦਸ ਤਰੀਕ।
ਦਸ ਤਰੀਕ ਨੂੰ ਤਨਖਾਹ ਮਿਲਦੀ ਹੁੰਦੀ ਹੈ ਨਾ?
ਹਾਂ।
ਕਿਹੜਾ ਪੈਸੇ ਆ?
ਪਰ ਤਨਖਾਹ ਤਾਂ ਆਪਾਂ ਨੂੰ ਵੀਰਾ ਦਿੰਦਾ ਨਾ।
ਨੇਹਾ, ਤੂੰ ਸਵਾਲ ਜਵਾਬ ਕਰਨੇ ਆ ਜਾਂ ਪੈਸੇ ਲੈਣੇ ਆ?
ਪੈਸੇ ਲੈਣੇ ਆ।
ਫੇਰ ਨਾਲੇ ਮੇਰੀ ਗੱਲ ਸੁਣ ਲੈ, ਆ ਪੈਸੇ ਫੜ ਤੇ ਵੀਰੇ ਨੂੰ ਨਾ ਕੁਛ ਨਹੀਂ ਇੱਕ ਦੱਸਣਾ ਹੈਗਾ। ਬਾਬੀ ਵੀਰੇ ਨੂੰ ਕੋਈ ਵੀ ਗੱਲ ਪਤਾ ਨਹੀਂ ਲੱਗਣੀ ਚਾਹੀਦੀ ਹੈ ਪੈਸਿਆਂ ਬਾਰੇ।
ਠੀਕ ਹੈ।
ਇਹ ਗੱਲ ਤੇਰੇ ਮੇਰੇ ਵਿੱਚ ਆ।
ਠੀਕ ਹੈ ਸਿਮਰਨ।
ਸਿਮਰਨ।
ਹਾਂਜੀ ਵੀਰੇ।
ਅੱਜ ਤੈਨੂੰ ਪਤਾ ਨਾ ਦਸ ਤਰੀਕ ਆ।
ਹਾਂਜੀ ਵੀਰੇ।
ਪਰ ਐਤਕੀ ਨਾ ਤਨਖਾਹ ਤੁਹਾਡੀ ਲੇਟ ਹੋ ਜੂਗੀ।
ਵੀਰੇ, ਕੋਈ ਗੱਲ ਨਹੀਂ, ਪਤਾ ਹੀ ਆ ਸਾਨੂੰ ਤਾਂ ਕਿ ਕਸਟਮਰ ਇੰਨੇ ਹੈ ਨਹੀਂ ਗੇ, ਸੇਲ ਤਾਂ ਹੁੰਦੀ ਨਹੀਂ ਪਈ। ਕੋਈ ਗੱਲ ਨਹੀਂ, ਅਸੀਂ ਗੁਜ਼ਾਰਾ ਕਰ ਲਾਂਗੇ।
ਪਰ ਘਰ ਦਾ ਖਰਚਾ ਪਾਣੀ ਕਿੱਦਾਂ ਚੱਲੂਗਾ?
ਵੀਰੇ, ਕੋਈ ਨਾ, ਉਹ ਦੇਖ ਲਾਂਗੇ ਅਸੀਂ, ਥੋੜਾ ਬਹੁਤਾ ਤਾਂ ਹੋ ਹੀ ਜਾਊਗਾ।
ਨੇਹਾ।
ਵੀਰੇ, ਨੇਹਾ ਨੂੰ ਮੈਂ ਸਮਝਾ ਦੂੰਗੀ, ਕੋਈ ਨਾ, ਮੈਂ ਸਮਝਾ ਦੂੰਗੀ ਉਹਨੂੰ।
ਸਿਮਰਨ, ਮੈਨੂੰ ਨਾ ਬੜਾ ਬੇਇੱਜ਼ਤੀ ਮਹਿਸੂਸ ਹੋ ਰਹੀ ਹੈ ਕਿ ਮੈਂ ਤੁਹਾਨੂੰ ਏਦਾਂ ਕਰ ਰਿਹਾ ਹਾਂ ਜਾਂ ਤਨਖਾਹ ਨਹੀਂ ਦੇ ਪਾ ਰਿਹਾ।
ਵੀਰੇ, ਕੋਈ ਗੱਲ ਨਹੀਂ, ਔਖਾ ਟਾਈਮ ਆ ਹੁਣ, ਅਸੀਂ ਸਮਝ ਸਕਦੇ ਹਾਂ। ਪਰ ਵੀਰੇ, ਕੱਲ੍ਹ ਇੱਕ ਪੇਮੈਂਟ ਲੈਣ ਆਏ ਸੀਗੇ, ਤੁਸੀਂ ਨਾ ਉਹਨਾਂ ਦੀ ਪੇਮੈਂਟ ਦੇ ਦਿਓ, ਉਹ ਬਹੁਤ ਉੱਚਾ ਨੀਵਾਂ ਬੋਲ ਕੇ ਗਏ ਆ।
ਸਿਮਰਨ, ਉਹੀ ਤਾਂ ਗੱਲ ਹੈ, ਜਿਨ੍ਹਾਂ ਤੋਂ ਪੈਸੇ ਲੈਣੇ ਨੇ ਉਹਨਾਂ ਨੂੰ ਫੋਨ ਕਰ ਰਿਹਾ ਵਾਂ, ਉਹ ਫੋਨ ਚੱਕ ਨਹੀਂ ਰਹੇ, ਤੇ ਜਿਨ੍ਹਾਂ ਨੂੰ ਪੇਮੈਂਟ ਦੇਣੀ ਹੈ ਉਹ ਫੋਨ ਕਰ ਕਰਕੇ ਤੰਗ ਕਰ ਰਹੇ ਆ। ਗਾਹਕ ਆ ਨਹੀਂ ਰਹੇ, ਸਮਝ ਨਹੀਂ ਲੱਗ ਰਹੀ। ਨਾਲੇ ਜਿਹੜਾ ਗਾਹਕ ਆਂਦਾ ਵਾ ਵੀਰੇ ਬਾਰੇ ਪੁੱਛ ਕੇ ਚੱਲ ਜਾਂਦਾ ਵਾ, ਸਮਾਨ ਲੈ ਕੇ ਨਹੀਂ ਜਾਂਦਾ। ਹੁਣ ਕਰੀਏ ਤੇ ਕਰੀਏ ਕੀ ਆਪਾਂ?
ਵੀਰੇ, ਮੈਨੂੰ ਨਹੀਂ ਪਤਾ ਕਿ ਤੁਹਾਨੂੰ ਸੁਰਿੰਦਰ ਵੀਰੇ ਦੀ ਲੋੜ ਸੀਗੀ ਜਾਂ ਨਹੀਂ, ਪਰ ਇਸ ਦੁਕਾਨ ਨੂੰ ਵੀਰੇ ਦੀ ਬਹੁਤ ਲੋੜ ਆ। ਕਸਟਮਰ ਸਿਰਫ ਉਹਨਾਂ ਦੇ ਕਰਕੇ ਹੀ ਆਉਂਦਾ ਵਾ। ਇਹ ਸਮਾਨ ਤਾਂ ਹੋਰ ਵੀ ਦੁਕਾਨਾਂ ਤੋਂ ਮਿਲ ਜਾਂਦਾ ਵਾ, ਪਰ ਜੋ ਵਿਵਹਾਰ ਵੀਰੇ ਨਾਲ ਸੀ ਨਾ, ਉਹ ਕਿਸੇ ਹੋਰ ਨਾਲ ਨਹੀਂ ਹੋ ਸਕਦਾ।
ਸਿਮਰਨ, ਮੈਂ ਕਿਹੜਾ ਕਿਸੇ ਗਾਹਕ ਨੂੰ ਆਵਾ ਤਵਾ ਬੋਲਦਾ ਵਾਂ, ਮੈਂ ਵੀ ਤਾਂ ਪਿਆਰ ਨਾਲ ਹੀ ਗੱਲ ਕਰਦਾ ਵਾਂ।
ਵੀਰੇ, ਪਹਿਲਾਂ ਵਰਗੀ ਗੱਲ ਨਹੀਂ ਬਣੀ।
ਪਰ ਪਹਿਲੇ ਕਿੱਦਾਂ ਚੱਲਦਾ ਸੀ, ਇੰਨੇ ਗਾਹਕ ਵੀ ਆਉਂਦੇ ਸੀ, ਇੰਨੀ ਸੇਲ ਹੁੰਦੀ ਸੀ। ਹੁਣ ਸੇਲ ਵੀ ਨਹੀਂ ਹੋ ਰਹੀ ਓਨੀ, ਸਮਾਨ ਵੀ ਇੰਨਾ, ਕਈ ਸਮਾਨ ਤਾਂ ਖਤਮ ਹੋ ਗਿਆ ਵਾ, ਕਈ ਜ਼ਿਆਦਾ ਪਿਆ ਵਾ। ਹੁਣ ਕਰੀਏ ਤੇ ਕਰੀਏ ਕੀ ਆਪਾਂ? ਕੁਛ ਨਾ ਕੁਛ ਤਾਂ ਸੋਚਣਾ ਪੈਣਾ ਨਾ।
ਹਾਂਜੀ ਵੀਰੇ। ਵੀਰੇ, ਵੀਰੇ ਦਾ ਪਤਾ ਲੱਗਿਆ ਤੁਹਾਨੂੰ?
ਵੀਰੇ ਦਾ ਪਤਾ ਲੱਗਿਆ ਤਾਂ ਹੈ, ਵੀਰਾ ਕਿਰਾਏ ਤੇ ਰਹਿ ਰਿਹਾ ਵਾ।
ਤੁਸੀਂ ਉਹਨਾਂ ਨੂੰ ਬੁਲਾ ਲਓ।
ਬੁਲਾਵਾਂ ਕਿੱਦਾਂ? ਮੇਰੇ ਕੋਲ ਤਾਂ ਵੀਰੇ ਦਾ ਨੰਬਰ ਹੀ ਹੈ ਨਹੀਂ। ਪੁਰਾਣਾ ਸਿਮ ਵੀਰੇ ਨੇ ਬੰਦ ਕਰਤਾ ਵਾ।
ਸਿਮਰਨ,
ਹਾਂਜੀ ਵੀਰੇ।
ਅੱਜ ਤਰੀਕ ਕਿੰਨੀ ਆ?
ਦਸ ਤਰੀਕ।
ਤੈਨੂੰ ਯਾਦ ਆ ਦਸ ਤਰੀਕ ਆ?
ਹਾਂਜੀ ਵੀਰੇ।
ਦਸ ਤਰੀਕ ਨੂੰ ਕੁਝ ਹੁੰਦਾ ਹੈ, ਮੈਨੂੰ ਯਾਦ ਨਹੀਂ ਆ ਰਿਹਾ ਕੀ ਹੁੰਦਾ।
ਵੀਰੇ, ਤੁਸੀਂ ਤਨਖਾਹ ਦਿੰਦੇ ਹੋ ਦਸ ਤਰੀਕ ਨੂੰ ਮੈਨੂੰ।
ਅੱਛਾ, ਤੈਨੂੰ ਯਾਦ ਸੀ ਨਾ?
ਹਾਂਜੀ।
ਤੇ ਫਿਰ ਮੈਨੂੰ ਤੂੰ ਕਿਹਾ ਕਿਉਂ ਨਹੀਂ ਤਨਖਾਹ ਦੇ ਦੋ?
ਵੀਰੇ, ਮੈਨੂੰ ਕਿਹੜਾ ਇਸ ਚੀਜ਼ ਦਾ ਕੋਈ ਡਰ ਆ, ਮੈਨੂੰ ਪਤਾ ਤੁਸੀਂ ਤਾਂ ਮੇਰੀ ਤਨਖਾਹ ਦੇ ਤਾਂ ਦੇਣੀ ਹੋਈ ਆ।
ਦੇ ਤਾਂ ਦੇਣੀ ਹੋਈ ਆ, ਤੂੰ ਘੱਟੋ ਘੱਟ ਮੈਨੂੰ ਯਾਦ ਤਾਂ ਕਰਾ ਦਿਆ ਕਰ। ਜੇ ਦਸ ਤੋਂ ਗਿਆਰਾਂ ਹੋ ਗਈ ਫੇਰ?
ਵੀਰੇ ਵੀਰੇ ਚਾਹੇ ਦੋ ਦਿਨ ਲੇਟ ਹੋ ਜਾਏ, ਕੋਈ ਚੱਕਰ ਨਹੀਂ ਆ, ਮੈਂ ਕਿਹੜਾ ਕਿਤੇ ਚੱਲੀ ਆ ਜਾਂ ਤੁਸੀਂ ਕਿਤੇ ਜਾਣ ਲੱਗੇ ਹੋ। ਨਾਲੇ ਹਾਂ, ਜਿੰਨਾ ਤੀਕਰ ਮੈਂ ਹੈਗੀ ਆ ਨਾ, ਮੈਂ ਤੁਹਾਡੀ ਦੁਕਾਨ ਤੇ ਕੰਮ ਕਰੂੰਗੀ।
ਮੈਨੂੰ ਤਾਂ ਐਂ ਲੱਗਦਾ ਹੁੰਦਾ ਰੱਬ ਨੇ ਮੇਰੀ ਕਿਸਮਤ ਬਹੁਤ ਹੀ ਚੰਗੀ ਲਿਖੀ ਆ। ਜਿਹੜਾ ਵੀ ਮੈਨੂੰ ਮਿਲਦਾ ਨਾ, ਵਧੀਆ ਹੀ ਮਿਲਦਾ।
ਵੀਰੇ, ਤੁਸੀਂ ਆਪ ਇੰਨੇ ਵਧੀਆ ਹੋ ਤਾਂ ਸਾਹਮਣੇ ਵਾਲਾ ਬੰਦਾ ਵੀ ਤੁਹਾਨੂੰ ਵਧੀਆ ਹੀ ਮਿਲੂਗਾ ਨਾ।
ਐ ਲੈ ਆਪਣੀ ਤਨਖਾਹ। ਗੱਲਾਂ ਤਾਂ ਬਹੁਤ ਸੋਹਣੀਆਂ ਸੋਹਣੀਆਂ ਕਰਦੀਆਂ, ਪੈਸੇ ਵੀ ਗਿਣ ਲਿਆ ਕਰ।
ਵੀਰੇ, ਪੈਸੇ ਨਹੀਂ ਗਿਣਨੇ, ਮੈਨੂੰ ਪਤਾ ਤੁਸੀਂ ਵੱਧ ਹੀ ਦਿੱਤੇ ਹੋਣੇ ਆ ਮੈਨੂੰ।
ਜਦੋਂ ਵੀ ਕਿਸੇ ਤੋਂ ਪੇਮੈਂਟ ਲਈਏ ਨਾ, ਗਿਣ ਕੇ ਲਈਦੀ ਹੁੰਦੀ ਆ।
ਵੀਰੇ, ਮੈਨੂੰ ਤੁਹਾਡੇ ਤੇ ਯਕੀਨ ਆ। ਉੱਦਾਂ ਤਾਂ ਮੈਂ ਜਦੋਂ ਕਿਸੇ ਤੋਂ ਪੈਸੇ ਲੈਣੇ ਆ, ਮੈਂ ਗਿਣਦੀ ਜ਼ਰੂਰ ਹੁੰਦੀ ਆ, ਪਰ ਜਦੋਂ ਤੁਸੀਂ ਮੈਨੂੰ ਤਨਖਾਹ ਦਿੰਦੇ ਹੋ ਨਾ, ਉਦੋਂ ਨਹੀਂ ਮੈਂ ਗਿਣਦੀ।
ਚੱਲ ਠੀਕ ਆ, ਗੱਲਾਂ ਨਾ ਮਾਰਿਆ ਕਰ, ਕੰਮ ਵੀ ਕਰਿਆ ਕਰ। ਮਿਲ ਗਈ ਨਾ ਤਨਖਾਹ, ਸਾਂਭ ਕੇ ਰੱਖ ਲਈ, ਸੁੱਟ ਨਾ ਲਈ ਪੈਸੇ।
ਹਾਂਜੀ, Thank you ਵੀਰੇ।
ਆਹ ਲਓ ਜੀ ਚਾਹ, ਤੁਸੀਂ ਵੀ ਪੀ ਲਓ, ਨਾਲੇ ਨੇਹਾ ਸਿਮਰਨ ਉਹਨਾਂ ਨੂੰ ਵੀ ਦੇ ਦਿਓ।
ਸਿਮਰਨ, ਨੇਹਾ, ਚਾਰ ਵੱਜ ਗਏ ਆ, ਚਾਹ ਪੀ ਲਓ।
ਸਿਮਰਨ,
ਹਾਂਜੀ ਵੀਰੇ।
ਟਾਈਮ ਕਿੰਨਾ ਹੋ ਗਿਆ?
ਵੀਰੇ, ਚਾਰ ਵੱਜ ਗਏ।
ਚਾਰ ਵਜੇ ਆਪਾਂ ਕੀ ਕਰਦੇ ਹੁੰਦੇ ਆ?
ਵੀਰੇ, ਚਾਹ ਪੀਂਦੇ ਹੁੰਦੇ ਆ।
ਤੇ ਫਿਰ ਆਈ ਕਿਉਂ ਨਹੀਂ?
ਵੀਰੇ, ਤੁਸੀਂ ਚਾਹ ਪਾਉਂਦੇ ਤਾਂ ਸਹੀ, ਇਸ ਤਾਂ ਚਾਹ ਸੁੰਘ ਕੇ ਹੀ ਆ ਜਾਣਾ ਸੀ। ਬਾਬੇ ਵੀਰੇ, ਆ ਜਾਓ, ਚਾਹ ਪੀ ਲਓ।
ਹਾਂ ਬਈ ਬਾਵੇ, ਕਿੰਨੀ ਕੁ ਪਾਵਾਂ?
ਭਾਈ ਜਿੰਨੀ ਮਰਜ਼ੀ ਪਾ ਦਿਓ, ਤੁਹਾਨੂੰ ਪਤਾ ਮੈਂ ਚਾਹ ਦਾ ਸ਼ੌਕੀਨ ਆ, ਮੈਂ ਪੀ ਲੈਣੀ ਆ।
ਸਹੀ ਕਿਹਾ ਵੀਰੇ, ਚਾਹ ਪੀਣ ਦਾ ਤਾਂ ਇੱਕ ਬਹਾਨਾ ਹੀ ਹੁੰਦਾ। ਸਾਨੂੰ ਤਾਂ ਇਹ ਹੁੰਦਾ ਕਿ ਅਸੀਂ ਦਸ ਮਿੰਟ ਤੁਹਾਡੇ ਕੋਲ ਖੜ੍ਹ ਕੇ ਗੱਲਾਂ ਬਾਤਾਂ ਹੀ ਕਰ ਲਈਏ।
ਸਹੀ ਗੱਲ ਆ ਵੀਰੇ, ਸਕੂਨ ਜਿਹਾ ਹੀ ਮਿਲ ਜਾਂਦਾ।
ਲੋ ਪੀਓ ਫਿਰ ਚਾਹ। ਅੱਜ ਮੈਂ ਸਪੈਸ਼ਲ ਹੱਥਾਂ ਨਾਲ ਨਾ ਲੈਮਨ ਟੀ ਬਣਾਈ ਆ।
ਭਾਈ ਫਰੈਗਨੈਂਸ ਬਹੁਤ।
ਉਹ ਵੀ ਆ ਗਈ ਰੋਜ਼ ਦੀ ਤਰ੍ਹਾਂ।
ਹੋਰ ਸੁਣਾਓ ਫਿਰ ਸਿਮਰਨ, ਘਰੇ ਠੀਕ ਆ ਸਭ?
ਹਾਂਜੀ ਵੀਰੇ।
ਦਿਲ ਲੱਗਦਾ ਨਾ ਇੱਥੇ?
ਹਾਂਜੀ, ਬਹੁਤ ਜ਼ਿਆਦਾ।
ਹੈਂ? ਮੈਂ ਪਤਾ ਕੀ ਸੋਚਦਾ ਸੀ, ਇੱਕ ਕੁੜੀ ਕੱਢ ਕੇ ਨਾ ਦੋ ਨਵੀਆਂ ਰੱਖ ਲਾਂ।
ਵੀਰੇ ਕਿਉਂ?
ਮਜ਼ਾਕ ਕਰਦਾ।
ਵੀਰੇ, ਇੱਦਾਂ ਦਾ ਮਜ਼ਾਕ ਨਾ ਕਰਿਆ ਕਰੋ।
ਜੇ ਬਾਬੇ ਵੀਰੇ ਨੂੰ ਇੱਕ ਹੋਰ ਦੁਕਾਨ ਖੋਲ੍ਹ ਦਈਏ ਫੇਰ?
ਲੈ ਵੀਰੇ, ਮੈਂ ਕੀ ਕਰਨੀ ਦੁਕਾਨ, ਆਹੀ ਦੁਕਾਨ ਵਧੀਆ ਵਾ। ਨਾਲੇ ਤੁਹਾਨੂੰ ਪਤਾ ਵਾ ਮੈਂ ਤਾਂ ਤੁਹਾਡੇ ਨਾਲ ਹੀ ਰਹਿਣਾ ਵਾ, ਮੈਂ ਨਹੀਂ ਤੁਹਾਡੇ ਤੋਂ ਅਲੱਗ ਹੋਣਾ। ਚਾਹੇ ਮੇਰਾ ਵਿਆਹ ਵੀ ਹੋ ਜਾਏ ਕੱਲ੍ਹ ਨੂੰ, ਤਾਂ ਵੀ ਮੈਂ ਅੱਡ ਨਹੀਂ ਹੋਣਾ।
ਵਿਆਹ ਤੋਂ ਬਾਅਦ ਨਾ ਕੁੜੀ ਇੱਧਰ ਆਉਂਦੀ ਹੁੰਦੀ ਆ, ਮੁੰਡਾ ਉੱਧਰ ਨਹੀਂ ਜਾਂਦਾ ਹੁੰਦਾ। ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ।
ਨਹੀਂ ਵੀਰੇ, ਮਨ ਨਹੀਂ ਹੈਗਾ ਚਾਹ ਪੀਣ ਦਾ।
ਚਲੋ ਇੱਦਾਂ ਕਰੋ, ਤੁਸੀਂ ਪੀ ਲਓ ਫਿਰ,
ਮੇਰਾ ਵੀ ਮਨ ਨਹੀਂ ਹੈਗਾ, ਰੱਖ ਦੇ ਇਹਨੂੰ ਸਾਈਡ ਤੇ।
ਠੰਡੀ ਹੋ ਜਾਣੀ ਆ ਚਾਹ।
ਇਹਦੇ 'ਚ ਚਾਹ ਗਰਮ ਹੀ ਰਹਿੰਦੀ ਹੈ, ਠੰਡੀ ਨਹੀਂ ਹੋਊਗੀ, ਬਾਅਦ ਚੋਂ ਪੀ ਲੂੰਗਾ ਮੈਂ।
ਮੈਂ ਤੁਹਾਨੂੰ ਕਹਿਣਾ ਸੀ, ਬਾਜ਼ਾਰੋਂ ਨਾ ਸਮਾਨ ਲਿਆਉਣਾ, ਮੇਰੇ ਨਾਲ ਚੱਲੋਗੇ?
ਕਮਾਲ ਕਰਦੀ ਹੈ ਸਿਮਰਨ, ਪੈਸੇ ਅੱਗੇ ਨਹੀਂ ਹੈਗੇ।
ਪੈਸੇ ਤਾਂ ਮੇਰੇ ਕੋਲ ਹੈਗੇ ਆ, ਤੁਸੀਂ ਬਸ ਨਾਲ ਚੱਲ ਪਓ। ਜੇ ਜ਼ਰੂਰੀ ਨਾ ਹੁੰਦਾ ਮੈਂ ਤੁਹਾਨੂੰ ਕਹਿਣਾ ਨਹੀਂ ਸੀ।
ਠੀਕ ਆ, ਮੈਂ ਕੋਈ ਨਹੀਂ ਵੀਰੇ ਨਾਲ ਗੱਲ ਕਰਦਾ, ਫਿਰ ਤੈਨੂੰ ਦੱਸਦਾ ਵਾਂ। ਓਕੇ
ਕੀ ਹੋ ਗਿਆ?
ਵੀਰੇ, ਮੈਂ ਬਾਹਰ ਜਾਣਾ ਸੀਗਾ,
ਬਾਹਰ ਜਾਣਾ ਮਤਲਬ
ਉਹ ਦੋਸਤ ਨਾਲ ਘੁੰਮਣ ਜਾਣਾ ਸੀਗਾ।
ਟੂਰ ਤੇ ਜਾਣਾ?
ਹਾਂਜੀ
ਕਿੰਨੇ ਦਿਨਾਂ ਦਾ?
ਭਾਜੀ, ਹਫਤੇ ਦਾ ਟੂਰ ਆ।
ਹਫ਼ਤੇ ਦਾ। ਚੱਲ ਕੋਈ ਨਾ, ਜਾਇਆ ਫਿਰ ਕੀ ਹੋ ਗਿਆ।
ਭਾਜੀ ਫਿਰ ਦੁਕਾਨ ਪਿੱਛੋਂ
ਉਹ ਕੋਈ ਨਹੀਂ, ਜਦ ਤੱਕ ਮੈਂ ਹੈਗਾ ਮੈਂ ਆਪੇ ਸਾਂਭ ਲੂੰਗਾ। ਨਾਲੇ ਸਿਮਰਨ ਮੇਰੇ ਨਾਲ ਹੀ ਆ।
ਭਾਜੀ ਥੋੜ੍ਹੇ ਜਿਹੇ ਪੈਸੇ ਚਾਹੀਦੇ ਸੀਗੇ।
ਪੈਸੇ ਤਾਂ ਲੈ ਜਾ, ਥੋੜ੍ਹਾ ਜਿਹਾ ਨਾ ਮੌਸਮ ਠੀਕ ਨਹੀਂ ਹੈਗਾ, ਆਪਣਾ ਧਿਆਨ ਰੱਖੀ, ਠੀਕ ਆ?
ਠੀਕ ਹੈ,
ਗਰਮ ਕੱਪੜੇ ਵੀ ਲੈ ਜੀ। ਕਿੰਨੇ ਕੁ ਚਾਹੀਦੇ ਆ?
ਦੋ ਕੁ ਹਜ਼ਾਰ ਦੇ ਦਿਓ ਭਾਜੀ
ਦੋ ਹਜ਼ਾਰ। ਕਿੰਨੇ ਦਿਨਾਂ ਲਈ ਜਾਣਾ?
ਹਫਤੇ ਲਈ। ਭਾਜੀ
ਤੇ ਹਫ਼ਤੇ ਦੋ ਹਜ਼ਾਰ ਨਾਲ ਸਰ ਜੂਗਾ ਤੇਰਾ? ਤੂੰ ਇੱਦਾਂ ਕਰ, ਆਹ ਸਾਰੇ ਲੈ ਜਾ।
ਭਾਜੀ ਇੰਨੇ ਪੈਸੇ ਮੈਂ ਕੀ ਕਰਨੇ ਆ?
ਓਏ ਘਰੋਂ ਬਾਹਰ ਜਾਈਏ ਨਾ, ਪੈਸੇ ਜੇਬ 'ਚ ਹੋਣੇ ਚਾਹੀਦੇ ਆ, ਕੀ ਪਤਾ ਕੋਈ ਲੋੜ ਪੈ ਜੇ। ਠੀਕ ਆ? ਨਾਲੇ ਆਪਣਾ ਧਿਆਨ ਰੱਖੀ, ਮੌਸਮ ਵੀ ਖਰਾਬ ਆ, ਤੇ ਸਵੇਰੇ ਸ਼ਾਮ ਮੈਨੂੰ ਫੋਨ ਕਰਦਾ ਰਹੀਂ।
ਠੀਕ ਆ ਭਾਜੀ। ਭਾਈ ਜਦੋਂ ਮੈਂ ਆ ਜਾਊਗਾ ਨਾ, ਫਿਰ ਤੁਸੀਂ ਵੀ ਕਿਤੇ ਘੁੰਮ ਆਇਓ।
ਉਹ ਨਹੀਂ ਯਾਰ, ਮੈਨੂੰ ਨਹੀਂ ਸ਼ੌਂਕ ਹੈਗਾ ਇਹਨਾਂ ਚੀਜ਼ਾਂ ਦਾ। ਤੂੰ ਐਸ਼ ਕਰ, ਨਜ਼ਾਰੇ ਲੈ ਜ਼ਿੰਦਗੀ ਦੇ।
ਭਾਈ ਸਿਆਣਿਆਂ ਨੇ ਸਹੀ ਕਿਹਾ ਵਾ ਕਿ ਹਰੇਕ ਬੰਦੇ ਦੀ ਜ਼ਿੰਦਗੀ 'ਚ ਨਾ ਵੱਡਾ ਭਰਾ ਹੋਣਾ ਚਾਹੀਦਾ ਵਾ।
ਤੂੰ ਇੱਦਾਂ ਕਰ, ਬਾਹਲਾ ਇਮੋਸ਼ਨਲ ਨਾ ਹੋ, ਜਾ ਚੱਲ ਜਾ, ਸ਼ਾਬਾਸ਼। ਰਾਤ ਨੂੰ ਨਿਕਲਣਾ ਫਿਰ?
ਹਾਂਜੀ।
ਪੈਕਿੰਗ ਬੁਕਿੰਗ ਕਰ ਲਈ, ਗਰਮ ਕੱਪੜੇ ਰੱਖ ਲਈ, ਠੀਕ ਹੈ? ਪਹੁੰਚ ਕੇ ਵੀ ਫੋਨ ਕਰਨਾ ਤੇ ਸਵੇਰੇ ਸ਼ਾਮ ਰੋਜ਼ ਮੈਨੂੰ ਫੋਨ ਕਰਨਾ।
ਠੀਕ ਆ ਭਾਜੀ।
ਧਿਆਨ ਰੱਖੀ ਆਪਣਾ।
ਸਿਮਰਨ, ਮੈਂ ਕਿੱਦਾਂ ਜਾ ਸਕਦਾ ਵਾਂ? ਇੱਦਾਂ ਇਕੱਲਾ ਥੋੜ੍ਹੀ ਦੁਕਾਨ ਛੱਡ ਕੇ ਜਾਊਂਗਾ ਇਹਨਾਂ ਨੂੰ।
ਜ਼ਰੂਰੀ ਆ ਸਮਾਨ ਲਿਆਉਣਾ।
ਤੂੰ ਐਂ ਕਰ, ਸਿਮਰਨ ਨੂੰ ਲੈ ਜਾ ਨਾਲ। ਸਿਮਰਨ,
ਹਾਂਜੀ ਵੀਰੇ।
ਭਾਬੀ ਨੇ ਕੋਈ ਸਮਾਨ ਲਿਆਉਣਾ ਬਾਜ਼ਾਰੋਂ, ਚੱਲ ਜਾ ਨਾਲ।
ਕਿੱਥੇ ਕੁ ਜਾਣਾ ਭਾਬੀ ਜੀ?
ਸਮਾਨ ਲੈਣ ਜਾਣਾ ਥੋੜ੍ਹਾ ਜਿਹਾ ਬਾਜ਼ਾਰ।
ਚਲੋ।
ਤੁਸੀਂ ਇੱਦਾਂ ਕਰੋ, ਆਹ ਪੈਸੇ ਨਾ ਤੁਸੀਂ ਰੱਖ ਲਓ, ਮੇਰਾ ਇਹਦੇ 'ਚ ਆ ਜਾਣਾ ਸਮਾਨ।
ਤੇ ਮੈਂ ਇਹ ਪੈਸੇ ਕੀ ਕਰੂੰਗਾ?
ਤੁਸੀਂ ਨਾ ਇਹਨਾਂ ਦੋਨਾਂ ਨੂੰ ਤਨਖਾਹ ਦੇ ਦਿਓ ਅੱਜ। ਆ ਜਾ ਸਿਮਰਨ।
ਨੇਹਾ,
ਹਾਂਜੀ ਵੀਰੇ।
ਆਹ ਲੈ ਤੇਰੀ ਸੈਲਰੀ।
ਨਹੀਂ ਵੀਰੇ, ਮੈਂ ਸੈਲਰੀ ਨਹੀਂ ਲੈਣੀ।
ਉਹ ਲੈ ਲਾ, ਨਹੀਂ ਸਿਮਰਨ ਆਊਗੀ, ਉਹਨੂੰ ਵੀ ਦੇ ਦੂੰਗਾ ਸੈਲਰੀ।
ਨਹੀਂ ਵੀਰੇ, ਸਿਮਰਨ ਨੇ ਮੈਨੂੰ ਮਨਾ ਕੀਤਾ ਕਿ ਆਪਾਂ ਅੱਗੇ ਤਨਖਾਹ ਨਹੀਂ ਲੈਣੀ ਵੀਰੇ ਤੋਂ।
ਮੈਨੂੰ ਪਤਾ ਵਾ, ਮੈਂ ਹੀ ਮੇਰੇ ਨਾਲ ਗੱਲ ਹੋਈ ਸੀ, ਪਰ ਹੁਣ ਮੇਰੇ ਕੋਲ ਪੈਸੇ ਆ ਗਏ, ਤੂੰ ਲੈ ਲਾ ਤਨਖਾਹ।
ਨਹੀਂ ਵੀਰੇ, ਪੈਸੇ ਮੈਨੂੰ ਮਿਲ ਗਏ ਆ।
ਪੈਸੇ ਮਿਲ ਗਏ ਆ?
ਹਾਂਜੀ ਵੀਰੇ।
ਤੈਨੂੰ ਕਿਹਨੇ ਦਿੱਤੇ ਪੈਸੇ?
ਵੀਰੇ, ਮੈਨੂੰ ਸਿਮਰਨ ਨੇ ਦਿੱਤੇ ਨੇ।
ਕਦੋਂ?
ਵੀਰੇ, ਅੱਜ।
ਕਿੱਥੇ ਆ ਪੈਸੇ?
ਆਹ ਦੇਖੋ ਵੀਰੇ, ਮੇਰੇ ਕੋਲ ਹੀ ਆ, ਨਾਲੇ ਪੂਰੇ ਪੈਸੇ ਦਿੱਤੇ ਨੇ।